ਤੇ ਬਹੁਤ ਹੀ ਵਧੀਆ ਰਮਣੀਕ ਅਸਥਾਨ ਆ। ਦੇਖੋ, ਪੁਰਾਣੇ ਤੋਂ ਪੁਰਾਣੇ ਦਰਖਤ ਤੁਹਾਨੂੰ ਦੇਖਣ ਨੂੰ ਮਿਲਣਗੇ। ਆਹ ਦੇਖੋ ਜੀ, ਗੁਰਦੁਆਰਾ ਸਾਹਿਬ 'ਚ ਆਪਾਂ ਪਹੁੰਚ ਚੁੱਕੇ ਆਂ ਇਹ। ਤੇ ਆਪਾਂ ਅੰਦਰ ਤੁਹਾਨੂੰ ਚੱਲ ਕੇ ਦਿਖਾਵਾਂਗੇ ਵੀ ਕਿ ਗੁਰੂ ਘਰ ਦੇ ਦਰਸ਼ਨ ਵੀ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦਾਸਰੇ ਕਿਸੇ ਲੋੜਵੰਦ ਪਰਿਵਾਰ ਦੀ ਸੇਵਾ ਕਰਨ ਆਏ ਸੀ। ਰਸਤੇ ਵਿੱਚ ਅਸੀਂ ਗੁਰੂ ਘਰ ਧੰਨ ਧੰਨ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ, ਧੰਨ ਧੰਨ ਸੰਤ ਬਾਬਾ ਬੀਬੀ ਅਮਰ ਕੌਰ ਜੀ ਮਹਾਰਾਜ ਜੋ ਲਿਖਿਆ ਇਹਨਾਂ ਨੇ, ਤੇ ਉਸ ਤੇ ਦਰਸ਼ਨ ਕਰਨ ਪਹੁੰਚੇ ਆ। ਤੇ ਉੱਥੇ ਖਾਸ ਸਾਨੂੰ ਦੇਖਣ ਨੂੰ ਮਿਲੀ ਨਲਕਾ, ਜਿਹੜਾ ਨਲਕੇ ਅੱਜ ਅਲੋਪ ਹੋ ਚੁੱਕੇ ਆ। ਤੇ ਸਾਡੇ ਸਤਿਕਾਰਯੋਗ ਮੰਗਤਪਾਲ ਸਿੰਘ ਜੀ, ਪਾਣੀ ਦੇਖੋ ਬਹੁਤ ਹੀ ਜ਼ਿਆਦਾ ਠੰਡਾ ਆ, ਬਹੁਤ ਜ਼ਿਆਦਾ ਠੰਡਾ। ਤੇ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਦੇਖੋ ਮੌਸਮ ਕਿੰਨਾ ਵਧੀਆ ਇੱਥੇ ਸੁਹਾਵਣਾ ਆ। ਤੇ ਮੰਗਲਪਾਲ ਸਿੰਘ ਹੁਣੀ ਹੁਣ ਜਿਹੜਾ ਹੱਥ ਉੱਥੇ ਇਹਨਾਂ ਨੇ ਧੋਤੇ ਆ, ਕਾਫੀ ਇਹਨੂੰ ਲੱਗਾ ਹੈ ਕਿ ਕਿਉਂਕਿ ਇਹ ਬੇਸਿਕਲੀ ਜਿਹੜੀਆਂ ਚੀਜ਼ਾਂ ਆ ਤੁਸੀਂ ਦੇਖਦੇ ਹੋ ਕਿ ਨਲਕਾ ਆ ਇਹ, ਤਾਂ ਪਾਣੀ ਆਪਾਂ ਵੀ ਹੱਥ ਧੋ ਲਈਏ ਦੁਬਾਰਾ। ਤੇ ਅੱਜ ਇਹ ਨਲਕੇ ਜਿਹੜੇ ਆ ਪੰਜਾਬ ਦੇ ਵਿੱਚੋਂ ਅਲੋਪ ਹੋ ਚੁੱਕੇ ਆ। ਇਹ ਹੁਸ਼ਿਆਰਪੁਰ ਵਾਲੀ ਸਾਈਡ ਤੇ ਆ ਜੀ ਇਹ, ਤੇ ਬਹੁਤ ਵਧੀਆ। ਇੱਕ ਤਾਂ ਜਿਹੜਾ ਇਲਾਕਾ ਬੜਾ ਰਮਣੀਕ ਆ। ਤੁਸੀਂ, ਮੈਂ ਕਹਾਂਗਾ ਮੰਗਤਪਾਲ ਸਿੰਘ ਨੂੰ ਆਸੇ ਪਾਸੇ ਮਾੜਾ ਵੀਡੀਓ ਵੀ ਘੁਮਾਇਓ, ਵੀਡੀਓ ਵੀ ਘੁਮਾਇਓ। ਤੇ ਦੇਖੋ ਕਿੰਨਾ ਸ਼ਾਂਤ ਇਲਾਕਾ, ਬਹੁਤ ਹੀ ਸ਼ਾਂਤ। ਤੇ ਹੁਣ ਲੰਗਰ ਛਕਣਾ ਆਪਾਂ ਇੱਥੇ। ਗੁਰੂ ਘਰ ਦਰਸ਼ਨ ਕਰਦੇ ਤੇ ਬਹੁਤ ਹੀ ਰਮਣੀਕ ਅੰਦਰ ਕੀਰਤਨ ਹੋ ਰਿਹਾ ਵਾ। ਤੇ ਇਹੋ ਜਿਹੀ ਜਿਹੜੀ ਸ਼ਾਂਤੀ ਆ, ਉਹ ਇਹਨਾਂ ਪਿੰਡਾਂ ਦੇ ਵਿੱਚ ਹੀ ਸਾਨੂੰ ਆ ਕੇ ਮਿਲ ਸਕਦੀ ਹੈ। ਸ਼ਹਿਰਾਂ ਵਿੱਚ ਲੋਕ ਪੈਸਾ ਜ਼ਰੂਰ ਕਮਾਉਂਦੇ ਆ, ਪਰ ਉਹ ਜਿਹੜੀ ਸ਼ਾਂਤੀ ਹੈ ਜਿਹੜੀ, ਉਹਦੀ ਪ੍ਰਾਪਤੀ ਉਹ ਇੱਥੇ ਹੀ ਮਿਲ ਸਕਦੀ ਹੈ। ਤੇ ਜ਼ਰੂਰ ਗੁਰੂ ਘਰ ਜਾਓ, ਪਿੰਡਾਂ ਵਿੱਚ ਜਿਹੜੇ ਗੁਰੂ ਘਰ ਵੀ ਨੇ, ਦਰਸ਼ਨ ਕਰੋ। ਹੁਣ ਅਸੀਂ ਗੁਰੂ ਘਰ ਦੇ ਅੰਦਰ ਜਾ ਰਹੇ ਹਾਂ, ਦਰਸ਼ਨ ਕਰਾਂਗੇ। ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ, ਸੰਤ ਬੀਬੀ ਅਮਰ ਕੌਰ ਮਹਾਰਾਜ ਜੀ ਦਾ ਤਪ ਸਥਾਨ ਸਾਹਿਬ ਤਨੂਲੀ, ਹੁਸ਼ਿਆਰਪੁਰ ਦੇ ਵਿੱਚ ਪੈ ਰਿਹਾ ਜੀ ਇਹ ਪਿੰਡ। ਤੇ ਬਹੁਤ ਹੀ ਰਮਣੀਕ ਅਸਥਾਨ ਹੈ। ਤੁਹਾਨੂੰ ਅੰਦਰ ਦੇ ਦਰਸ਼ਨ ਵੀ ਕਰਾਵਾਂਗੇ ਹੁਣ ਕਿ ਹੁਕਮਨਾਮਾ ਸਾਹਿਬ ਦਾ ਜਿਹੜਾ ਸਰਵਣ ਕੀਤਾ ਆਪਾਂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁਖ ਨਾ ਲਗਾਇਆ ਏ। ਜੰਮਣ ਮਰਣਾ ਮਿਟ ਗਿਆ, ਕਾਲੈ ਕਾ ਕਿਛ ਨਾ ਵਸਾਏ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁਖ ਨਾ ਲਗਾਇਆ ਏ। ਜੰਮਣ ਮਰਣਾ ਮਿਟ ਗਿਆ, ਕਾਲੈ ਕਾ ਕਿਛ ਨਾ ਵਸਾਏ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਨ ਸਤਿਗੁਰ ਭਾਏ। ਮਹੱਲਾ ਤੀਜਾ। ਬਿਨ ਸਬਦੈ ਸੁਧ ਨ ਹੋਵਈ, ਜੇ ਅਨੇਕ ਕਰੈ ਸਿੰਗਾਰ। ਪਿਰ ਕੇ ਸਾਰ ਨਾ ਜਾਣਈ, ਦੂਜੈ ਭਏ ਪਿਆਰ। ਸਾਕ ਸੁਧ ਸਾਕ ਲਖਣੀ, ਨਾਨਕ ਨਾਰੀ ਵਿੱਚ ਕੁਨਾਰ। ਪਉੜੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ। ਹਰ ਨਾਮ ਧਿਆਈ ਹਰ ਉਚਰਾ, ਹਰ ਲਾਹਾ ਲੈਣੀ। ਜੋ ਜਪਦੇ ਹਰ ਹਰ ਦਿਨਸ ਰਾਤ, ਤਿਨ ਹਉ ਕੁਰਬਾਣੀ। ਜਿਨਾ ਸਤਿਗੁਰ ਮੇਰਾ ਪਿਆਰਾ ਅਰਾਧਿਆ, ਤਿਨ ਜਨ ਦੇਖਾ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮਿਲਿਆ ਸੈਣੀ।
ਜਿਨਾ ਸਤਿਗੁਰ ਮੇਰਾ ਪਿਆਰਾ ਰਾਧਿਆ, ਤਿਨ ਜਨ ਦੇਖਾ ਨੈਣੀ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮਿਲਿਆ ਸੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਤਨੂਲੀ ਵਿੱਚ, ਤਨੂਲੀ ਪਿੰਡ ਦੇ ਵਿੱਚ ਆਏ ਹਾਂ ਆਪਾਂ, ਜਿੱਥੇ ਤਪੋਵਨ ਸੰਤ ਬਾਬਾ ਜਵਾਲਾ ਸਿੰਘ ਜੀ, ਬੀਬੀ ਅਮਰ ਕੌਰ ਜੀ ਤੇ ਗੁਰੂ ਘਰ ਬਹੁਤ ਰਮਣੀਕ ਸਥਾਨ ਤੇ ਬਣਿਆ। ਤੁਸੀਂ ਦੇਖ ਸਕਦੇ ਹੋ ਗੇਟ ਵੀ ਆ ਤੇ ਆਪਾਂ ਅੰਦਰ ਤੁਹਾਨੂੰ ਚੱਲ ਕੇ ਦਿਖਾਵਾਂਗੇ ਵੀ ਕਿ ਗੁਰੂ ਘਰ ਦੇ ਦਰਸ਼ਨ ਵੀ ਕਰਾਵਾਂਗੇ ਅੰਦਰ ਜਾ ਕੇ। ਗੁਰੂ ਘਰ ਜਿਹੜਾ ਆ ਕਿੰਨਾ ਵਧੀਆ ਰਮਣੀਕ ਅਸਥਾਨ ਦੇ ਉੱਪਰ ਬਣਿਆ ਹੋਇਆ ਹੈ। ਇਹਨਾਂ ਕੋਲ ਪੁੱਛਦੇ ਹਾਂ ਆਪਾਂ ਇਤਿਹਾਸ ਕੀ ਹੈ ਇਸ ਗੁਰੂ ਘਰ ਦਾ, ਥੋੜ੍ਹੀ ਜਿਹੀ ਜਾਣਕਾਰੀ ਦੇਣਗੇ ਜਿੰਨੀ ਕੁ ਵੀ ਇਹਨਾਂ ਨੂੰ ਜਾਣਕਾਰੀ ਹੈਗੀ ਹੈ ਜੀ।
ਸੰਤ ਬਾਬਾ ਜਵਾਲਾ ਸਿੰਘ ਜੀ ਨੇ ਇੱਥੇ ਜੰਗਲ ਹੁੰਦਾ ਸੀ ਕਿਸੇ ਟਾਈਮ, ਉਹਨਾਂ ਨੇ ਇੱਥੇ ਤਪੱਸਿਆ ਕੀਤੀ।
ਜੀ।
ਤੇ ਬੀਬੀ ਅਮਰ ਕੌਰ ਜੀ ਨੇ ਉਹਨਾਂ ਨੂੰ ਉਹਨਾਂ ਦੀ ਲੰਗਰ ਪਾਣੀ ਦੀ ਸੇਵਾ ਕਰਨੀ ਜੀ।
ਜੀ ਜੀ।
ਫਿਰ ਸੰਤ ਬਾਬਾ ਜਵਾਲਾ ਸਿੰਘ ਜੀ ਨੇ ਉਹਨਾਂ ਦੀ ਲੰਗਰ ਦੀ ਸੇਵਾ ਪੱਕੇ ਤੌਰ 'ਤੇ ਸੰਗਤ ਦੀ ਸੇਵਾ ਕਰਨੀ ਤੇ ਮਹਾਰਾਜ ਦੀ ਸੇਵਾ ਕਰਨੀ। ਇਹ ਗੁਰੂ ਘਰ ਨੂੰ ਉਹਨਾਂ ਨੇ, ਬੀਬੀ ਅਮਰ ਕੌਰ ਜੀ ਨੇ ਚਾਰ ਚੰਨ ਲਾਏ ਜੀ।
ਜੀ।
ਉਸ ਤੋਂ ਬਾਅਦ ਬਾਬਾ ਰਿਸ਼ੀ ਜੀ ਨੇ ਇਸ ਗੁਰਦੁਆਰਾ ਸਾਹਿਬ ਨੂੰ ਡਾਇਰੈਕਸ਼ਨ ਦਿੱਤੀ ਬੜੀ। ਉਹਨਾਂ ਨੇ ਇੱਥੇ ਸੇਵਾ ਤੇ ਸਿਮਰਨ ਦੀ ਕਮਾਈ ਕੀਤੀ ਜੀ, ਸੰਗਤ ਨੂੰ ਜੋੜ ਕੇ ਤੇ ਪਰਮਾਤਮਾ ਦੇ ਲੜ ਲਾਇਆ ਜੀ।
ਜੀ। ਤੇ ਮੌਜੂਦਾ ਹੁਣ ਬਾਬਾ ਜੀ ਕੌਣ ਨੇ ਇੱਥੇ?
ਇੱਥੇ ਮੌਜੂਦਾ ਬਾਬਾ ਅਮਰ ਜੀ ਨੇ, ਉਹ ਇਸ ਵੇਲੇ ਮੌਜੂਦਾ ਹੈ, ਇਸ ਵੇਲੇ ਸੇਵਾ ਨਿਭਾ ਰਹੇ ਨੇ।
ਜੀ ਜੀ।
ਸੰਗਤਾਂ ਦੇ ਸਹਿਯੋਗ ਨਾਲ ਬਾਬਾ ਜੀ ਇੱਥੇ ਦੀ ਸੇਵਾ ਨਿਭਾ ਰਹੇ ਨੇ।
ਠੀਕ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੁਹਾਡਾ ਸ਼ੁਭ ਨਾਮ ਕੀ ਜੀ?
ਸੰਤੋਖ ਸਿੰਘ ਜੀ।
ਸੰਤੋਖ ਸਿੰਘ ਜੀ, ਉਹਨਾਂ ਨੇ ਜੋ ਕਿ ਸੇਵਾ ਵੀ ਕਰਦੇ ਨੇ ਇੱਥੇ, ਇਹਨਾਂ ਨੇ ਜਾਣਕਾਰੀ ਦਿੱਤੀ ਹੈ। ਪਹਿਲਾਂ ਤੇ ਇਲਾਕਾ ਬਹੁਤ ਵਧੀਆ ਰਮਣੀਕ ਆ, ਦਰਖਤ ਇੰਨੇ ਲੱਗੇ ਆ, ਬਹੁਤ ਵਧੀਆ ਹਰਿਆਵਲ। ਜ਼ਰੂਰ ਜਦੋਂ ਤੁਸੀਂ ਇੱਧਰ ਆਓ, ਹੁਸ਼ਿਆਰਪੁਰ ਦੇ ਨਾਲ ਲੱਗਦੇ ਪਹਿਲਾਂ ਪੈਂਦਾ ਇਹ ਪਿੰਡ ਤਨੂਲੀ, ਤੇ ਜ਼ਰੂਰ ਦਰਸ਼ਨ ਕਰਕੇ ਜਾਓ। ਬਹੁਤ ਬਹੁਤ ਧੰਨਵਾਦ। ਦਾਸ ਹਰਦੀਪ ਸਿੰਘ ਦਿਗਪਾਲ ਲੁਧਿਆਣਾ, ਮੇਰੇ ਨਾਲ ਸਰਦਾਰ ਮੰਗਲਪਾਲ ਸਿੰਘ ਜੀ ਜੋ ਕੈਮਰੇ ਦੇ ਪਿੱਛੇ ਨੇ। ਤੁਸੀਂ ਦੇਖ ਰਹੇ ਹੋ Punjabi Alfaaz Vechar ਚੈਨਲ ਦੇ ਮਾਧਿਅਮ ਨਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।